ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਪਹਿਲਾ ਵੀਡੀਓ ਦੇਖਦੇ ਆ ਫਿਰ ਇਸ ਤੇ ਵਿਚਾਰ ਕਰਾਂਗੇ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਓ ਵੀਡੀਓ ਸ਼ੁਰੂ ਕਰਦੇ ਆ ਕਿ ਮੇਰਾ ਅੱਜ ਵੀ ਹੋ ਰਿਹਾ ਹੈ ਜਿਨ੍ਹਾਂ ਨੂੰ ਲੰਗਰਾਂ ਚੋ ਭੋਜਨ ਪ੍ਰਸ਼ਾਦ ਪਸੰਦ ਨਹੀਂ ਉਹ ਆਂਦੇ ਸਾਡਾ ਲੰਗਰ ਆਪਣਾ ਕਹੀ ਜਾਂਦੇ ਨੇ ਵਿਆਹਾਂ ਸ਼ਾਦੀਆਂ ਤੇ ਉਹ ਵਕਤ ਪਿਆ ਹੁੰਦਾ ਜੇ ਕਿਤੇ ਇਹੋ ਜਿਹੇ ਰਿਸ਼ਤੇਦਾਰ ਨਾਲ ਬੰਦਾ ਸਬੰਧ ਜੋੜ ਬਵੇ ਨਾ ਤੋਂ ਜਿਵੇਂ ਨਸ਼ੇੜੀ ਨੂੰ ਸਾਹਮਣਾ ਔਖਾ ਨਾ ਉਦਾਂ ਉਹਨਾਂ ਨੂੰ ਵੀ ਸਾਹਮਣਾ ਬੜਾ ਔਖਾ ਹੁੰਦਾ ਸ਼ੇੜੀ ਕਈ ਵਾਰੀ ਸੌਖਾ ਹੁੰਦਾ ਉਹਦਾ ਕੱਪੂਆ ਪੀ ਕੇ ਮੰਜੇ ਪੈਂਦਾ ਸਿਰ ਫਸਾ ਲਿੰਦਾ ਹੁਣ ਉਹ ਨਾ ਨਸ਼ਾ ਕਰੇ ਨਾ ਉਹਦਾ ਸਿਰ ਪੈਂਦਾ ਚ ਫਸੇ ਉਹ ਪੈਂਦਾ ਚ ਨਹੀਂ ਉਹ ਬੰਦਿਆਂ ਨਾਲ ਸਿਰ ਫਸਾਉਂਦਾ ਅੱਛਾ ਤੁਹਾਨੂੰ ਮਰਿਆਦਾ ਦਾ ਪਤਾ ਉਹਨੂੰ ਦੂਜੇ ਤੇ ਸ਼ੂਲ ਕਾਸਟ ਹੀ ਲੱਗਦੇ ਸਾਰੇ ਉਹ ਤਾਂ ਦੂਜੇ ਨੂੰ ਸ਼ੂਧਰ ਹੀ ਸਮਝਦਾ ਉਹ ਤਾਂ ਚੀਨੀ ਦੇ ਕੱਪ ਚ ਪੀਣ ਲੱਗਿਆ ਵੀ ਕਹੂਗਾ ਅੱਛਾ ਇਹੋ ਜਿਹੇ ਬੰਦੇ ਵੀ ਮਿਲਦੇ ਨੇ ਚੀਨੀ ਦੇ ਕੱਪ ਚ ਪੀਣ ਲੱਗਿਆ ਵਹਿਮ ਕਰਦੇ ਪਲੇਨ ਵਿੱਚ ਜਾ ਕੇ ਨਾ ਪਲੇਨ ਚ ਜਾ ਕੇ ਜਦੋਂ ਪਲੇਨ ਚੜ੍ਹਦੇ ਆ ਉਸ ਨੂੰ 에ਰ ਰੋਸਟ ਉਹਨਾਂ ਹੱਥਾਂ ਨਾਲ ਡਰਿੰਕ ਦਿੰਦਿਆਂ ਨਾ ਦੂਜੇ ਜਿਹੜੇ ਬਾਕੀ ਉਹ ਉਹ ਜਿਹੜੋਂ ਨਾ ਹੱਥਾਂ ਨਾਲ ਦੂਜਿਆਂ ਨੂੰ ਦਿੰਦੇ ਆ ਐਨੇ ਕਹਿੰਦੇ ਕਿ ਪੈਗ ਪਾ ਕੇ ਉਹਨਾਂ ਹੱਥਾਂ ਨੇ ਮੁੜ ਕੇ ਉਹਨਾਂ ਨੂੰ ਵੀ ਖਾਣਾ ਦਿੰਦੇ ਆ ਉੱਥੇ ਇਹ ਥੋੜਾ ਕਹਿੰਗੇ ਵੀ ਨਾ ਆ ਕੇ ਆਓ ਤੁਸੀਂ ਪਹਿਲਾਂ ਮੈਂ ਕਹਿ ਉਹ ਕਹਿ ਕੇ ਵੇਖਣ ਉੱਥੇ ਵੀ ਨਾ ਆ ਕੇ ਆਓ ਉਹਨਾਂ ਕਹਣਾ ਉਤਰ ਜੋ ਭਾਈ ਤੁਹਾਡੇ ਲਈ ਹੋਣ ਅਸੀਂ ਵਾਸ਼ਰੂਮ ਥੋੜਾ ਬਣਾ ਲੈਣਾ ਸ਼ਾਵਰ ਥੋੜਾ ਲਾ ਲੈਣੀ ਕਿਤੇ ਪਲੇਨ ਦੇ ਵਿੱਚ ਇਹ ਸਭ ਉਸ ਧਰਤੀ ਤੇ ਆਣ ਕੇ ਮਰੇ ਦਾ ਹਵਾ ਜਾ ਕੇ ਸਭ ਮਰਿਆਦਾ ਇੱਕੋ ਜੀਆਂ ਜਦੋਂ ਪਲੇਨ ਤੇ ਚੜਦੇ ਨਾ ਸਭ ਮਰਿਆਦਾ ਇੱਕੋ ਜੀ ਸਾਰੇ ਬਰਾਬਰੀ ਹੋ ਜਾਂਦੀ ਉੱਥੇ ਇਥੇ ਗੜਵਿਆਂ ਚ ਪਾਣੀ ਪਾਈ ਫਿਰਦੇ ਉੱਥੇ ਉਹੋ ਹੀ ਪਾਣੀ ਬੋਤਲਾਂ ਵਾਲਾ ਪੀਂਦੇ ਉੱਤੇ ਜਾ ਕੇ ਉੱਤੇ ਲੈ ਜਾਂਦੇ ਉਹ ਤਾਂ ਗੜਵੇ ਬਾਹਰ ਨਾਲ ਲੈ ਜਾਂਦੇ ਰੱਬ ਜਾਣੇ ਉਹ ਕਿਹੜਾ ਪਾਣੀ ਜਿਹੜਾ ਸਾਨੂੰ ਵੀ ਕਿਹੜੇ ਲੱਭ ਜੇ ਸਹੀ ਇੱਕ ਵਾਰੀ ਉਹ ਕਿਹੜਾ ਵੱਖਰਾ ਪਾਣੀ ਹੈ ਕਿਹੜਾ ਵਿੱਚ ਗੜਵੇ ਤੇ ਪਾ ਕੇ ਗੜਵੇ ਚ ਪਾਇਆ ਗੱਲ ਵੱਖਰੀ ਬਣ ਜਾਂਦੀ ਹੈ ਕਦੋਂ ਸਿੱਖ ਜਾਗੇਗਾ ਆ ਕਈ ਨੀ ਘਰਾਂ ਜਾਈਦਾ ਨਾ ਉਹ ਵਿਚਾਰੇ ਤੌਲੀਆ ਤੇ ਲੈ ਕੇ ਨਾ ਬਾਟਾ ਹੱਥ ਧਵਾਉਣ ਅਸੀਂ ਕਿੰਨਾਂ ਨੇ ਜਿੱਥੋਂ ਤੁਸੀਂ ਤੋਤਾ ਉਥੋਂ ਅਸੀਂ ਵੀ ਆਤੋ ਲੈਣੇ ਨੇ ਕਦੋਂ ਕੰਮ ਬੰਦ ਕਰਾਂਗੇ ਆਪੇ ਕਦੋਂ ਇਹ ਗੁਲਾਮੀ ਤੇ ਦੂਜੀ ਵਾਲਾ ਅਹਿਸਾਸ ਮੁੱਕੋਗਾ ਜਿਦੋਂ ਤੁਸੀਂ ਰੋਜ਼ ਹੱਥੋਂ ਨੇ ਪਖੰਡ ਪਤਾ ਕੀ ਹੁੰਦਾ ਸਾਧ ਸੰਗਤ ਧਿਆਨ ਨਾਲ ਸੁਣਿਓ ਮੈਂ ਘਰ ਤਰੀਕੇ ਹੋਰ ਤਰੀਕੇ ਨਾਲ ਰੋਟੀ ਖਾਵਾਂ ਜਦੋਂ ਮੈਂ ਤੁਹਾਡੇ ਦੇ ਵਿਚਾਰਾਂ ਤੇ 12 13 ਸ਼ਬਦ ਪੜ੍ਹਾਂ ਤੁਸੀਂ ਕਹਿੰਦੇ ਬੱਲੇ ਬੱਲੇ ਬੜਾ ਤਕੜਾ ਬੰਦਾ ਰੱਬ ਨਾਲ ਜੁੜਿਆ ਤੇ ਘਰ ਮੈਂ ਬਿਨਾਂ ਸ਼ਬਦ ਪੜ੍ਹੇ ਰੋਟੀ ਖਾ ਲਵਾਂ ਹੁਣ ਮੈਨੂੰ ਅੱਜ ਵੀ ਯਾਦ ਹੈ ਇੱਕ ਵਾਰ ਕੋਲਕੱਤਾ ਦੇ ਜੀ ਸਮਾਗਮ ਤੇ ਗਿਆ ਤੇ ਇੱਕ ਰਾਗੀ ਜਥਾ ਉਹਨਾਂ ਨੇ ਸੱਦਿਆ ਉੱਥੇ ਉਹ ਇੱਕ ਪਰਿਵਾਰ ਨੇ ਕਿਤੇ ਕਿਹਾ ਜੀ ਪ੍ਰਸ਼ਾਦਾ ਛਕਾਉਣਾ ਘਰ ਆਸੀ ਉਹ ਵਿਚਾਰਾ ਮੇਰੇ ਕੋ ਆਇਆ ਸਕੂਲ ਟੀਚਰ ਹੈਗਾ ਸੀ ਕਹਿੰਦਾ ਭਾਈ ਸਾਹਿਬ ਜੀ ਪ੍ਰਸ਼ਾਦਾ ਮੈਂ ਕਿਹਾ ਜੀ ਇੱਥੇ ਵੀ ਗੁਰੂ ਦਾ ਲੰਗਰ ਹੀ ਚੱਲਦਾ ਕੋਈ ਗੱਲ ਨਹੀਂ ਜੇ ਕੋਈ ਵਿਚਾਰ ਕਰਨ ਦੇ ਠੀਕ ਹੈ ਕਹਿੰਦੇ ਨਹੀਂ ਨਾਲੇ ਵਿਚਾਰਾਂ ਕਰ ਲਾਂਗੇ ਮੈਨੂੰ ਪੁੱਛਿਆ ਉਹਨੇ ਕਹਿੰਦੇ ਜੀ ਮੈਂ ਤੁਹਾਨੂੰ 11 ਵਜੇ ਲੈਣ ਆਉਂਗਾ ਮੈਂ ਕਿਹਾ ਠੀਕ ਹੈ ਜੀ ਉਹ ਰਾਗ ਜਿੱਥੇ ਨੂੰ ਪੁੱਛਣ ਚਲੇ ਗਿਆ ਉਹਨਾਂ ਗਾੜੀਆਂ ਕਹਿੰਦਾ ਜੀ ਜਿਹੜੀ ਭੈਣ ਨੇ ਪ੍ਰਸ਼ਾਦਾ ਤਿਆਰ ਕਰਨਾ ਉਹ 25 ਪਾਠ ਕਰੇ ਪਹਿਲਾਂ ਫੇ ਆਟਾ ਗੁੰਨੇ ਉਹਨੇ ਆਪਣੀ ਘਰ ਵਾਲੀ ਨੂੰ ਫੋਨ ਲਾ ਲਿਆ ਇਹ 2006 ਦੀ ਗੱਲ ਉਹਨੇ ਆਪਣੀ ਘਰ ਵਾਲੀ ਨੂੰ ਫੋਨ ਲਾਇਆ ਉਹ ਵੀ ਸਰਕਾਰੀ ਟੀਚਰ ਸੀ ਉਹ ਛ ਬਾਬੇ ਤੋਂ ਮੈਂ ਲਿਆ ਉਹਨਾਂ ਪਰ ਉਹਨਾਂ ਸ਼ਰਤ ਰੱਖੀ ਵੀ 25 ਪਾਠ ਪਹਿਲਾਂ ਕਰੇ ਉਹ ਪੁੱਛਦੀ ਆਣੀ ਆਉਂਦੀ ਵੀ ਇੱਕ ਪਾਠ ਨੂੰ ਕਿੰਨਾ ਟਾਈਮ ਲੱਗਦਾ ਉਹ ਉਹਨਾਂ ਨੂੰ ਪੁੱਛਣ ਚਲੇ ਗਿਆ ਕਹਿੰਦਾ ਜੇ ਦੇ ਮੂੰਹ ਜਬਾਨੀ ਜਿਆਦਾ ਤੇ 20 ਮਿੰਟ ਲੱਗਣਗੇ ਜੇ ਵੇਖ ਕੇ ਕਰਨ ਦੇ ਹੋ ਦਾਦਾ ਘੰਟਾ ਵੀ ਲੱਗ ਜੇ ਉਹਨੇ ਲਾਇਆ ਹਿਸਾਬ ਵੀ ਇਹ ਤਾਂ ਇਹ ਹਿਸਾਬ ਨਾਲ ਤੇ ਮੈਂ ਆਟਾ ਸ਼ਾਮ ਨੂੰ ਗੋਨੂ ਪ੍ਰਸ਼ਾਦਾ ਦੇ ਦੁਬਾਰੇ ਤਿਆਰ ਕਰਨਾ ਆਉਂਦੀ ਨਹੀਂ ਮੈਂ ਨਹੀਂ 25 ਕਰ ਸਕਦੀ ਫੋਣੋ ਜਿਵੇਂ ਡੀਲ ਨਹੀਂ ਹੋ ਰਹੀ ਕਹਿੰਦਾ ਅੱਛਾ ਫਿਰ 20 ਕਰ ਲਓ ਉਹ ਬਾਰ-ਬਾਰ ਵਿਚਾਰ ਮੇਰੇ ਸਾਹਮਣੇ ਦੀ ਗੱਲ ਨਾਲ ਹੀ ਮੇਰਾ ਰੂਮ ਸੀਮਤ ਤਨਬਾਹ ਦੀ ਗੱਲ ਦੱਸ ਰਿਹਾ ਚਾਰਖੰਡ ਉਹ ਬਾਰ-ਬਾਰ ਫੋਨ ਲਾਵੇ ਹਾਰ ਕੇ 20 ਤੇ ਆ ਕੇ 15 ਤੇ ਆ ਕੇ ਜਿਵੇਂ ਸੌਦਾ ਨਹੀਂ ਦਬੀ ਮੱਝ ਦੇ ਕਿੰਨੇ ਪੈਸੇ ਲੈਣੇ ਵੇਲਾ ਸੌਦਾ ਹੋਣ ਡਿਆ ਅਖੀਰ ਤੇ ਉਹ ਉਹ ਕਹਿੰਦਾ ਜੀ ਪੰਜ ਪੰਜ ਕਰ ਲਓ ਉਹ ਆਂਦੀ ਮੈਂ ਤਾਂ ਇੱਕ ਵੀ ਨਹੀਂ ਕਰ ਸਕਦੀ ਜਿੰਨਾ ਮੈਂ ਕਰਦੀ ਆ ਆਪਣੇ ਲਈ ਕਰਨਾ ਇਹ ਕਿਹੜੀਆਂ ਮਰਿਆਦਾ ਜਿਹੜਿਆਂ ਦੇ ਮਹਾਪੁਰਖਾਂ ਦੇ ਭੋਰੇ ਦਰਸ਼ਨ ਕਰਨੇ ਦੇਂਦੇ ਆ ਪਾਠ ਕਰੋ ਪੁੱਛੋ ਤਾਂ ਸਹੀ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਵੀ ਸ਼ਰਤ ਰੱਖੀ ਲਾ ਲਓ ਮੈਨੂੰ ਮਿਲਣਾ ਤੇ ਇੰਨੇ ਪਾਠ ਕਰਕੇ ਆਈਂ ਗੁਰੂ ਸਾਹਿਬ ਨੇ ਕਿਹਾ ਸੀ ਮਲਗ ਭਾਗੋ ਮੈਂ ਤੈਨੂੰ ਮਿਲਣ ਜਾਣਾ ਤੇ ਇੰਨੇ ਪਾਠ ਕਰ ਪਹਿਲਾਂ ਗੁਰੂ ਕੇ ਸਿੱਖੋ ਕਦੋਂ ਸਮਝਾਏ ਕਿ ਸਾਨੂੰ ਜਿੰਨੀ ਦੇਰ ਤੱਕ ਇਹਨਾਂ ਪਖੰਡੀਆਂ ਦੀ ਸਿੱਖੀ ਰਹੇਗੀ ਨਹੀਂ ਸਾਡਿਆਂ ਬੱਚਿਆਂ ਨੇ ਸਿੱਖੀ ਵਾਲੇ ਬਣੇ ਆਉਣਾ ਗੁਰੂ ਨੇ ਤਾਂ ਵਿਚਾਰ ਬੜੀ ਨਵਖਲੀ ਦਿੱਤੀ ਸੀ ਗੁਰੂ ਸਾਹਿਬ ਜਦੋਂ ਉਸ ਗੜੀ ਵਾਲੇ ਸਿੱਖ ਦੇ ਘਰ ਜਾਂਦੇ ਨੂੰ ਅੱਜ ਚਮਕੌਰ ਦੀ ਗੜੀ ਕਹਿੰਦੇ ਸਾਹਿਬ ਨੇ ਸ਼ਰਤ ਰੱਖੀ ਹੋਏਗੀ ਇੰਨੇ ਪਾਠ ਕਰੇਂਗਾ ਤੇਰੀ ਗੜੀ 'ਚ ਪ੍ਰਵੇਸ਼ ਕਰਨਾ ਤੇਰੀ ਮਰਜ਼ੀ ਹੈ ਭਾਈ ਕਜੀ ਇਤਿਹਾਸ ਤੱਤ ਪੁਰਾਣੇ ਫੋਲ ਕੇ ਤਾਂ ਵੇਖੋ ਇੱਕ ਵਾਰ ਉਹ ਜਦੋਂ ਪੰਜਾਂ ਤੋਂ ਅਖੀਰ ਤੇ ਪਤਨੀ ਨੇ ਕਹਿਤਾ ਮੈਂ ਮੈਨੂੰ ਕਹਿੰਦਾ ਭਾਈ ਸਾਹਿਬ ਤੁਹਾਡਾ ਮੈਂ ਕਹਾਂ ਜੀ ਮੈਂ ਤਾਂ ਪਹਿਲਾਂ ਕੋਈ ਸ਼ਰਤ ਨਹੀਂ ਰੱਖੀ ਮੈਂ ਪਖੰਡੀ ਨਹੀਂ ਹੈਗਾ ਜਿੱਦਾਂ ਰੋਟੀ ਕਾਰਖਾਨਾ ਉਦਾਂ ਤੁਹਾਡੇ ਘਰ ਜਾ ਕੇ ਖਾਵਾਂਗਾ ਨਾ ਮੈਨੂੰ ਇਹ じゃ ਪਖੰਡ ਕਰਨ ਆਉਂਦਾ ਹੀ ਐ ਉਹ ਮੈਨੂੰ ਲੈ ਗਿਆ ਜਦੋਂ ਮੈਂ ਪ੍ਰਸ਼ਾਦਾ ਸ਼ੱਕੇ ਆਇਆ ਨਾ ਮੈਨੂੰ ਕਹਿੰਦੇ ਭਾਈ ਸਾਹਿਬ ਜੀ ਸਾਨੂੰ ਇਹਨਾਂ ਨੇ ਖੜਿਆ ਹੀ ਨਹੀਂ ਮੈਂ ਕਿਹਾ ਮੈਨੂੰ ਵੀ ਪਤਾ ਹੁਣ ਤੁਸੀਂ ਪੁੱਛੋ ਨਾ ਤੀਜੇ ਤਨ ਮੁੜ ਕੇ ਹੋਰ ਪਰਿਵਾਰ ਆਇਆ ਕਿੱਥੋਂ ਬਗੇ ਨਾਲ ਤੁਰ ਪਏ ਮੈਂ ਕਿਹਾ ਇੱਥੇ ਨਹੀਂ ਪੁੱਛਿਆ ਉਹ ਕਹਿੰਦੇ ਨਹੀਂ ਦਾਲ ਕਿਹੜੀ ਖਾਧੀ ਜਾਂਦੀ ਰੋਜ਼ ਜਿੱਥੇ ਚੱਲਦੀ ਤੇ ਨਾ ਚਲਾਓ ਗੁਰੂ ਕੇ ਸਿੱਖੋ ਕਈ ਨਨ ਕੋ ਲੈ ਰਹਿ ਕੇ ਇਨਾ ਮਨ ਆਉਂਦਾ ਵੀ ਇਹ ਕਿਹੜਾ ਪਖੰਡ ਕਰਦੇ ਗੁਰਦੁਆਰੇ ਆਉਣ ਲੱਗੇ ਆ ਮਾਲਾ ਦੇ ਤਿੰਨ ਵਾਰ ਚੜਾ ਲੈਣੇ ਇਦਾਂ ਗੁੱਟ ਤੇ ਤੇ ਪਰਾਂ ਜਾ ਕੇ ਮਾਲਾ ਕਲੀ ਤੇ ਟੰਗ ਦੇਣੀ ਇਹ ਕਿਹੜਾ ਧਰਮ ਹੈ ਵੀ ਜਿਹੜੀ ਮਾਲਾ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਫੇਰ ਲਈ ਫੇਰ ਨੂੰ ਤਿਆਰ ਆ ਸੀ ਉਹ ਕਿਹੜੀ ਮਾਲਾ ਜਿਹੜੀ ਗੁਰੂਆਂ ਸਾਹਿਬ ਦੀ ਬਾਣੀ ਕਹਿੰਦੀ ਫੇਰ ਲਈ ਜੀ ਭਲਾ ਸਾਲਗ੍ਰਾਮ ਬਿਪ ਪੂਜ ਮਨਾਵੋ ਸੋਕ੍ਰਿਤ ਤુલਸੀ ਮਾਲਾ ਆਪਣੇ ਆਚਰਣ ਨੂੰ ਮਾੜਾ ਬਣਾ ਆਪਣੇ ਕਰਦਾਰ ਤੇ ਆਪਣੇ ਕਰੈਕਟਰ ਨੂੰ ਮਾੜਾ ਬਣਾ ਮਾੜਾ ਗੱਲ 'ਚ ਪਾਉਣ ਦੀ ਲੋੜ ਨਹੀਂ ਤੇਰਾ ਕਰੈਕਟਰ ਹੀ ਮਾੜਾ ਹੋਵੇ ਕਿਉਂ ਸਾਧ ਸੰਗਤ ਜੀ ਕਰੈਕਟਰ ਦੀ ਮਾੜਾ ਬਣਾਉਣ ਨੂੰ ਤਿਆਰ ਆਂ ਸੀ ਉਹ ਔਖੀ ਐ ਇਹ ਗੱਲ 'ਚ ਪਾਉਣੀ ਔਖੀ ਐ ਇਹ ਘੋਟਨਾ ਵਲੇਟਾ ਮਾਰ ਲਓ ਤੇ ਬੈਠੇ ਬੈਠੇ ਬਸ ਰਾਮ ਰਾਮ ਕਰੀ ਜੋ ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੇਂ ਲੋਏ ਹਿਰਦੇ ਰਾਮ ਨੱਚੇ ਤਈ ਇਹ ਜਪਨੀ ਕਿਆ ਹੋਏ ਮੁਕਤ ਹੋ ਸਕਦੇ ਕਰੈ ਸੁਮਪਾਕ ਹਿਰੇ ਪਰ ਦਰਬਾ ਖਾਣਾ ਆਪਣਾ ਬਣਾਉਣਾ ਲੰਗਰ ਆਪਣਾ ਬਣਾਉਣਾ ਤੇ ਦੂਜਿਆਂ ਦੀ ਕਮਾਈ ਹੜੱਪੀ ਜਾਣੀ ਦੂਜਿਆਂ ਦਾ ਕਰ ਲੁੱਟੀ ਜਾਣਾ ਕਈ ਤਾਂ ਦੁੱਧ ਪੀਂਦੇ ਨੇ ਦੁੱਧਾਤਾਰੀ ਉਹ ਕਹਿੰਦੇ ਦੁੱਧ ਸੱਚਾ ਹੁੰਦਾ ਇਸ ਕਰਕੇ ਹੋਰ ਚੀਜ਼ਾਂ ਝੂਠੀਆਂ ਹੁੰਦੀਆਂ ਕਈ ਤਾਂ ਕੇਲਾ ਵੀ ਧੋ ਕੇ ਖਾਂਦੇ ਨੇ ਜਿਹਨੂੰ ਕੁਦਰਤ ਨੇ ਟੱਕਿਆ ਵੈਸੇ ਕੀ ਕਰੋਗੇ ਵੈਸੇ ਫਰੂਟ ਧੋ ਕੇ ਖਾਣਾ ਚਾਹੀਦਾ ਵੀ ਚਲੋ ਹੱਥ ਉਹ ਜੇ ਲੱਗੇ ਹੁੰਦੇ ਨੇ ਪਰ ਕੇਲੇ ਨੂੰ ਧੋਣ ਵਾਲੀ ਗੱਲ ਅਜੇ ਤੱਕ ਮੈਨੂੰ ਸਮਝ ਨਹੀਂ ਆਈ ਖੈਰ ਕਦੋਂ ਸਮਝਾਂਗੇ ਅਸੀਂ ਬਰੀਕੀ ਜਾਉ ਖੰਡ ਕਿੱਥੋਂ ਆਉਂਦੀ ਏ ਬਰੀਕੀ ਜਾਉ ਹਰ ਚੀਜ਼ ਆਪੇ ਛੇ ਜੇ ਤੁਹਾਨੂੰ ਪਤਾ ਪੰਜਾਬ ਚ ਇੱਕ ਸਾਧ ਨੇ ਗੰਨਿਆਂ ਨੂੰ ਵੀ ਬਾਣੀ ਸੁਣਾ ਛੱਡੀ ਸੀ ਵੀ ਪਹਿਲਾਂ ਗੰਨਿਆਂ ਨੂੰ ਪਾਠ ਸੁਣਾਓ ਫੇ ਉਹਦੀ ਰੋ ਨਿਕਲੂਗੀ ਫੇ ਉਹਦੇ ਉਹਦੇ ਪਤਾਸੇ ਬਣਨਗੇ ਹੈ ਡਾਂਗਾ ਵਾਲਾ ਕੋਈ ਇਹਨਾਂ ਨੂੰ ਪੁੱਛੇ ਇੱਕ ਵਾਰ ਵੀ ਕਿਹੜੀ ਮਰਿਆਦਾ ਤੁਸੀਂ ਗੁਰੂ ਸਾਹਿਬ ਨੇ ਇਦਾਂ ਦੀ ਮਰਿਆਦਾ ਦਿੱਤੀ ਸੀ ਗੁਰੂ ਸਾਹਿਬ ਨੇ ਆਹ ਨਿਯਮ ਦਿੱਤੇ ਸਾਨੂੰ ਕਿ ਪੁੱਛੰਦਾ ਇਹਨਾਂ ਨੂੰ ਪੁੱਛੰਦਾ ਹਈਆ ਕਰਕੇ ਵੇਖੇ ਵੀ ਆ ਕਿਹੜੇ ਨਿਜਮ ਭੇਡਾਂ ਮਗਰ ਲਾਈਆਂ ਅਗਲਿਆਂ ਨੇ ਸਿਰ ਸੁੱਟ ਕੇ ਤੁਰੇ ਜਾਂਦੇ ਉਹ ਫੇ ਵੜਿਆ ਵੜਿਆ ਕੇ ਚੌੜਾ ਮੂੰਹ ਕਰ ਕਰ ਕੇ ਆਂਦੇ ਉਹ ਨਹੀਂ ਜੀ ਮਰਿਆਦਾ ਦੇ ਮਹਾਪੁਰਖਾਂ ਦੀ ਆ ਆ ਤੇ ਲੋਕ ਬੇਮਰਿਆਦਾ ਹੀ ਤੁਰੇ ਫਿਰਦੇ ਐ ਅਸਲੀ ਮਰਿਆਦਾ ਤੇ ਉਹ ਆ ਲੋਕ ਤੇ ਇਦਾਂ ਹੀ ਖਾਈ ਪੀ ਜਾਂਦੇ ਕਿਹੜੀ ਚੀਜ਼ ਸੁੱਚੀ ਆ ਬੇ ਬਾਣੀ ਕਹੇ ਮਾਤਾ ਝੂਠੀ ਪਿਤਾ ਵੀ ਝੂਠਾ ਝੂਠੇ ਹੀ ਫਲ ਲਾਗੇ ਆਵੇਂ ਝੂਠੇ ਜਾਏ ਵੀ ਝੂਠੇ ਝੂਠੇ ਮਰੇ ਆ ਭਾਗੇ ਕੋ ਪੰਡਤ ਸੂਚਾ ਕਮਨ ਠਾਉ ਬਾਣੀ ਮਤਬ ਦੀ ਸੂਚਾ ਥਾ ਹੀ ਕੋਈ ਨਹੀਂ ਜਹਾਂ ਵੈਸਾ ਭੋਜਨ ਖਾਉ ਕਈ ਦੁੱਧ ਚੜਾਉਂਦੇ ਨੇ ਧਾਰਮਿਕ ਸਥਾਨਾਂ ਤੇ ਤੇ ਬਾਣੀਆਂ ਦੀ ਦੁੱਧ ਤਾਂ ਕੀ ਹੈ ਜੀ ਝੂਠਾ ਇਹਨੂੰ ਵਛਾ ਕਟਾ ਝੂਠਾ ਕਰ ਦਿੰਦਾ ਜਦੋਂ ਆਪਾਂ ਚੋਨੇ ਆ ਆਪਾਂ ਮੱਝਾਂ ਦੀ ਥਣਾ ਨੂੰ ਉਹਨਾਂ ਕੀ ਪਾਣੀ 1.5 ਲੀਟਰ ਲੀਟਰ ਦੇ ਨਾਲ ਹੀ ਥਣ ਧੋ ਲੈਨੇ ਮੱਝਾਂ ਦੇ ਗਾਵਾਂ ਦੇ ਸਾਬਣ ਸਰਫ ਨਾਲ ਤੇ ਆਪਾਂ ਉਹ ਵੀ ਨਹੀਂ ਧੋਂਦੇ ਕਟਾ ਵੀ ਕਈ ਵਰੀ ਕਟਾ ਵਛਾ ਉਦਾਂ ਹੀ ਫੋਸ ਨੂੰ ਵੀ ਕਈ ਵਰੀ ਮੂੰਹ ਮਾਰ ਲਿੰਦਾ ਉਦਾਂ ਹੀ ਉਹਦਾ ਉਦਾਂ ਪਸ਼ਾਬ ਨੂੰ ਮੂੰਹ ਹੀ ਵੱਜਾ ਹੁੰਦਾ ਉਹਦਾ ਤੇ ਉਦਾਂ ਹੀ ਉਹ ਮੱਝ ਗਾਂ ਦੇ ਥਣ ਨੂੰ ਜਦੋਂ ਮੂੰਹ ਚ ਪਾਉਂਦਾ ਕਿ ਬਰਸ਼ ਕਰਦੇ ਆਪਾਂ ਸਾਧ ਸੰਗਤ ਜੀ ਕਟਿਆਂ ਵਛਿਆਂ ਨੂੰ ਤਰਸਾਨੀ ਕਿਤੇ ਨਾ ਸੁਭਾਦ ਰੱਖਣ ਵਾਲੇ ਬੈਠੇ ਹੋ ਸਾਡੇ ਵੀ ਮੱਝਾਂ ਗਾਵਾਂ ਹੈਗੀਆਂ ਕੋਈ ਬਰਸ਼ ਨਹੀਂ ਕਰਦਾ ਸਿਰੇ ਉੱਠ ਕੇ ਵੀ ਕੱਟੇ ਨੂੰ ਕਹਿੰਨ ਵੀ ਪੇਸਟ ਕਰ ਲਾ ਹੁਣ ਤੋਂ ਮਹਾਪੁਰਖਾਂ ਨੇ ਦੁੱਧ ਪੀਣਾ ਬਾਅਦ ਕਦੀ ਵੇਖਿਆ ਕਰੋ ਜਦੋਂ ਸਾਰੇ ਪਿੰਡ ਦਾ ਦੁੱਧ ਡੇਰੀ ਤੇ ਆਉਂਦਾ ਨਾ ਜਦੋਂ ਮੱਝ ਚੋਣ ਲੱਗੀ ਤੇ ਪੂਸ਼ ਮਾਰ ਕੇ ਗੋਵਾ ਜਿਹੜਾ ਪੀਂਦਾ ਜਦੋਂ ਦੁੱਧ ਸਾਰਾ ਡੇਰੀ ਤੇ ਆਣ ਕੇ ਤੁਹਾਡੇ ਜੋ ਡੇਰੀ ਫਾਰਮ ਵਾਲਾ ਵੀ ਕੋਈ ਬੈਠਾ ਹੋਣਾ ਪਤਾ ਉਹ ਜਿਹੜਾ ਪੋਣੀ ਰੱਖ ਕੇ ਪੁੰਦੇ ਆ ਨਾ ਜਦੋਂ 2-3 ਕੁਇੰਟਲ ਦੁੱਧ ਪੁੰਨਿਆ ਜਾਂਦਾ ਨਾ ਵਿੱਚੋਂ ਕਿੱਲੋ ਗੋਵਾ ਤਾਂ ਨਿਕਲ ਹੀ ਆਉਂਦਾ ਕੋਸਤ ਨੂੰ ਫਿਰ ਉਹ ਦੁੱਧ ਜਿਹੜਾ ਮਾਹਪੁਰਖਾਂ ਦੇ ਘਰ ਜਾਂਦਾ ਮਾਹਪੁਰਖ ਚੀਕਾ ਲਾ ਲਾ ਪੀਂਦੇ ਕਹਿੰਦੇ ਜੀ ਸੱਚਾ ਦਾਦਾ ਸੱਚਾ ਵਿੱਚ ਗੋਵਾ ਸੀ ਇਹਦੇ ਬਾਬਾ ਜੀ ਦੁੱਧ ਤਾਂ ਬਸ਼ਰ ਹੈ ਥਣੋਂ ਬਿਟਾਰੇ ਉਹ ਦੁੱਧ ਤਾਂ ਬੱਚੇ ਨੇ ਝੂਠਾ ਹੁਣ ਇਹ ਨਾ ਕਿਉਂ ਜੀ ਕੋਲੋਂ ਕਹਿ ਚੱਲੇ ਆ ਭਗਤ ਰਵਦਾਸ ਦਾ ਸ਼ਬਦ ਹੈ ਦੁੱਧ ਬੱਚੇ ਨੇ ਝੂਠਾ ਕੀਤਾ ਦੁੱਧ ਤਾਂ ਬਸ਼ਰੈ ਥਣੋਂ ਬਿਟਾਰਿਓ ਫੂਲ ਭਵਰ ਫੁੱਲ ਨੂੰ ਪੌਰੇ ਨੇ ਝੂਠਾ ਕੀਤਾ ਜਿਹੜਾ ਤੂੰ ਚੜਾਉਣ ਚੱਲਿਆ ਜਲ ਮੀਨ ਬਿਗਾਰੇਓ ਜਿਹੜੇ ਜਾਲਾਂ ਤੂੰ ਹੱਥ ਤੋਂ ਨਾ ਉਹਨੂੰ ਮੱਛੀ ਨੇ ਝੂਠਾ ਕੀਤਾ ਤਿੰਨੇ ਹੀ ਝੂਠੀਆਂ ਭਗਤ ਰਵਦਾਸ ਜੀ ਕਹਿੰਦੇ ਦੁੱਧ ਵੀ ਝੂਠਾ ਫੁੱਲ ਵੀ ਝੂਠਾ ਤੇ ਪਾਣੀ ਵੀ ਝੂਠਾ ਤਿੰਨੇ ਹੀ ਝੂਠੇ ਦੁੱਧ ਤਾਂ ਬਸ਼ਰੈ ਥਣੋਂ ਬਿਟਾਰਿਓ ਫੂਲ ਭਵਰ ਜਲ ਮੀਨ ਬਿਗਾਰੇਓ ਜਾਲ ਨੂੰ ਮਛੀ ਨੇ ਝੂਠਾ ਕੀਤਾ ਗੋਬਿੰਦ ਪੂਜਾ ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ ਏ ਮੇਰੀ ਮਾਂ ਮੈਂ ਗੋਬਿੰਦ ਦੀ ਪੂਜਾ ਚ ਕਿਹੜੀ ਚੀਜ਼ ਅਰਪਣ ਕਰਾਂ ਅਵਰ ਨਾ ਫੂਲਾ ਅਨੂਪ ਨਾ ਪਾਵੋ ਮੈਨੂੰ ਕੋਈ ਸੁੱਚੀ ਚੀਜ਼ ਦਿਸੇ ਤੇ ਮੈਂ ਉਸ ਉਪਮਾ ਤੋਂ ਰਹਿਤ ਪ੍ਰਮਾਤਮਾ ਨੂੰ ਪਾਵਾਂ ਮੈਨੂੰ ਤੇ ਸੁੱਚੀ ਚੀਜ਼ ਦਿਸਦੀ ਕੋਈ ਨਹੀਂ ਸੰਗਤ ਜੀ ਦੀ ਜੀ ਵੀਡੀਓ ਦੇਖੀ ਹੋਣੀ ਹੈ ਭਾਈ ਸਰਬਜੀਤ ਸਿੰਘ ਜੀ ਹੁੰਦਾ ਜਿਹਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝਾਇਆ ਹੈ ਤੇ ਤੁਸੀਂ ਆਪਣੇ ਵਿਚਾਰ ਜਰੂਰ ਦਿਓ ਕਰੋ ਕਮੈਂਟਾਂ ਵਿੱਚ ਕਿਉਂਕਿ ਇੱਕ ਚੰਗਾ ਵਿਚਾਰ ਜਦੋਂ ਤੁਸੀਂ ਸੁਣਦੇ ਤੁਹਾਡੀ ਵੀ ਜ਼ਿੰਦਗੀ ਬਦਲਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਅਸੀਂ ਹਰ ਚੰਗੀ ਵੀਡੀਓ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ